ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਅਹਿਮ ਮੁੱਦਿਆਂ ਤੇ ਪੰਜ ਵਾਰ ਵਾਕਆਊਟ ਕੀਤਾ। ਸਾਡੇ ਨਾਲ ਨੇ ਵਿਧਾਇਕ ਸਰਬਜੀਤ ਕੌਰ ਮਾਣੂਕੇ, ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਨੇ ਸਭ ਤੋਂ ਅਹਿਮ ਮਾਮਲਾ ਉਠਾਇਆ ਸੀ ਲੁਧਿਆਣਾ ਦੇ ਵਿੱਚ ਜੋ ਨਜਾਇਜ਼ ਉਸਾਰੀਆਂ ਦਾ, ਕੀ ਸੀ ਮਾਮਲਾ, ਪਹਿਲਾਂ ਉਹ ਗੱਲ ਕਰਦੇ ਹਾਂ। ਮੈਮ, ਲੁਧਿਆਣੇ ਦਾ ਜੋ ਅੱਜ ਕਾਫੀ ਵਿਵਾਦ ਬਣਿਆ ਹੋਇਆ, ਮੰਤਰੀ ਮੰਤਰੀਆਂ ਦੇ ਖਿਲਾਫ ਬਿਆਨਬਾਜ਼ੀ ਵੀ ਕਰ ਰਹੇ ਨੇ, ਇੱਕ ਮੰਤਰੀ ਤੇ FIR ਵੀ ਦਰਜ ਕਰਾਉਣ ਲਈ ਸ਼ਿਕਾਇਤ ਵੀ ਹੋ ਗਈ ਹੈ DSP ਵੱਲੋਂ, ਉਹ ਮਾਮਲਾ ਕੀ ਹੈ ਪੂਰਾ?
ਐਕਚੁਅਲੀ ਲੁਧਿਆਣਾ ਦੇ ਵਿੱਚ ਆਮ ਲੋਕਾਂ ਨੂੰ ਫਲੈਟ ਬਣਾ ਕੇ ਦੇਣ ਦਾ ਸਰਕਾਰ ਦਾ ਇੱਕ ਵਾਅਦਾ ਸੀ ਜਾਂ ਉਹਦੇ 'ਚ ਪ੍ਰੋਸੈਸ ਸੀ। ਗ੍ਰੈਂਡ ਮੈਨਰ ਹੋਮ ਹੈ, ਉਹਦੇ ਵਿੱਚ ਇਹਨਾਂ ਨੇ CLU ਤੇ ਰਜਿਸਟਰੀ ਦੇ ਵਿੱਚ ਇਹਨਾਂ ਦਾ ਡਿਫਰ ਕਰਤਾ ਸੀ। 17 ਤਰੀਕ ਨੂੰ ਉਹ CLU ਲੈਂਦੇ ਆ ਤੇ 19 ਨੂੰ ਉਹਨਾਂ ਦੀ ਰਜਿਸਟਰੀ ਬਣਦੀ ਹੈ। ਜੇ CLU registry ਦੇ ਨਾਲ ਜ਼ਰੂਰੀ ਹੈ ਤਾਂ ਫਿਰ ਉਹ ਰਜਿਸਟਰੀ ਕਿੱਦਾਂ, ਰਜਿਸਟਰੀ ਤੋਂ ਬਿਨਾਂ CLU ਲੈ ਕੇ, ਇੱਕ ਤਾਂ ਉਹ ਫਰਾਡ ਹੈ। ਦੂਸਰੀ ਗੱਲ, ਜੇ ਇਹ ਮੈਂ ਨਹੀਂ ਕਿਹਾ, ਇਹ DC ਸਾਹਿਬ ਨੇ ਖੁਦ ਆਪਣੇ ਬੇਸ ਤੇ ਇਨਕੁਆਇਰੀ ਕੀਤੀ, ਉਹਦੇ ਵਿੱਚ ਬੋਲਿਆ, ਉਹਨਾਂ ਨੇ ਆਪਣੀ ਰਿਪੋਰਟ ਦਿੱਤੀ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਵੈਲਿਊਏਸ਼ਨ ਅਮਾਉਂਟ ਸੀ ਉਹਦੇ 'ਚ ਵੱਡੀ ਸਰਕਾਰੀ ਅਮਾਉਂਟ ਨੂੰ ਚੂਨਾ ਲਾਇਆ। ਜਦੋਂ ਅਸੀਂ ਇਸ ਗੱਲ ਤੇ ਸਿੱਧੂ ਸਾਹਿਬ ਤੇ ਪ੍ਰੈਸ਼ਰ ਪਿਆ, ਉਹਨਾਂ ਨੇ ਆਪਣੀ ਵਿਜੀਲੈਂਸ ਨੂੰ ਇਨਕੁਆਇਰੀ ਦਿੱਤੀ। ਵਿਜੀਲੈਂਸ ਦੀ ਇਨਕੁਆਇਰੀ ਤੋਂ ਬਾਅਦ ਇਹ ਰਿਪੋਰਟ ਸਾਹਮਣੇ ਆਈ ਹੈ ਕਿ ਆਸ਼ੂ ਉੱਥੋਂ ਦੇ MLA, cabinet minister, plus ਉਹਦਾ ਸਾਥੀ ਕਵਲਜੀਤ ਕੜਵਲ, ਪਲੱਸ 16 IAS officer ਇਹਦੇ 'ਚ ਇਨਵੋਲਵਡ।
ਹੁਣ ਸਕੈਂਡਲ ਹੋਏਗਾ ਇਹ ਟੋਟਲ?
ਇਹ ਕਰੋੜਾਂ ਦਾ ਸਕੈਂਡਲ ਆ ਜੀ, ਅਮਾਉਂਟ ਕਰੋੜਾਂ ਦਾ, ਤੇ ਬੜੀ ਪੀਕ ਜਗ੍ਹਾ ਤੇ ਲੁਧਿਆਣੇ ਦੇ ਵਿੱਚ ਜਗ੍ਹਾ। ਅੱਛਾ, ਹੋਰ ਦੱਸਦੇ ਆ, ਉਹਦੇ ਆਸ-ਪਾਸ ਦੀ ਜਗ੍ਹਾ ਵਾਲਿਆਂ ਦੇ ਫੋਨ ਆ ਰਹੇ ਆ ਸਾਨੂੰ NRI ਦੇ ਵੀ ਸਾਡੀ ਵੀ ਵਿੱਚੇ ਦੱਬ ਲਈ ਸੀ ਇਹਨਾਂ ਨੇ। ਅਗਲੀ ਗੱਲ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਇਹ ਕੋਈ ਇਨਕੁਆਇਰੀ ਆਮ ਆਦਮੀ ਪਾਰਟੀ ਦੀ ਨਹੀਂ, ਮੇਰੇ ਵੱਲੋਂ ਕੋਈ ਇਲਜ਼ਾਮ ਨਹੀਂ। ਇਹ ਤਾਂ ਵਿਜੀਲੈਂਸ DSP ਵਿਚਾਰਾ ਜਿਹਨੇ ਉਹ ਇਨਕੁਆਇਰੀ ਕੀਤੀ ਆ, ਉਹਨੇ ਆਪਣੀ ਇਨਕੁਆਇਰੀ ਦੇ ਵਿੱਚ ਕਿਹਾ ਵੀ ਇਹ ਦੋ ਬੰਦਿਆਂ ਦਾ ਨਾਮ ਆ। 4 ਦਿਨ ਹੋ ਗਏ, ਕੋਈ ਐਕਸ਼ਨ ਨਹੀਂ ਲਿਆ ਗਿਆ। ਸਭ ਤੋਂ ਮੰਦਭਾਗਾ ਸਾਨੂੰ ਉਦੋਂ ਲੱਗਿਆ ਜਦੋਂ ਵਿਜੀਲੈਂਸ ਨੂੰ ਥ੍ਰੈਟ ਦੀਆਂ ਧਮਕੀਆਂ ਆ ਗਈਆਂ। ਉਹ DGP ਨੂੰ ਲਿਖ ਕੇ ਦੇ ਕੇ ਆਇਆ ਵੀ ਮੈਨੂੰ ਬਚਾ ਲਓ। ਇਹ punjab ਦੇ ਵਿੱਚ ਕਿਸੇ ਲੈਂਡ ਮਾਫੀਏ ਨੂੰ ਕਵਰ ਕਰਨ ਦੇ ਲਈ DSP ਨੇ ਗਲਤੀ ਨਾਲ ਸੱਚ ਦੀ ਰਿਪੋਰਟ ਲਿਖਤੀ। ਹੁਣ ਉਹ ਕਹਿ ਰਿਹਾ ਮੈਨੂੰ ਕਿਵੇਂ ਨਾ ਕਿਵੇਂ ਬਚਾਓ ਕਿਉਂਕਿ ਮੇਰੇ ਥ੍ਰੈਟ, ਤੁਹਾਨੂੰ ਮੀਡੀਆ 'ਚ ਅਸੀਂ ਵੀਡੀਓ ਭੇਜੀਆਂ ਵਾ ਸਾਰੀਆਂ, ਤੁਸੀਂ ਦੇਖ ਲਈਆਂ, ਸੁਣ ਲਈਆਂ। ਕੋਈ ਇਹਨੂੰ ਕਹੇ ਤੂੰ ਸਿੱਧੂ ਦੀ ਕਹੀ ਦਾ ਦਸਤਾ ਨਾ ਬਣ, ਤੈਨੂੰ ਅੱਗ ਨਾਲ ਖੇਲਣ ਦਾ ਸ਼ੌਂਕ ਪੈ ਗਿਆ। ਕੋਈ ਉਹਨੂੰ ਕਹਿੰਦਾ ਤੈਨੂੰ ਮਿੱਧ ਕੇ ਰੱਖ ਦਾਂਗੇ। ਮੈਨੂੰ ਸਮਝ ਨਹੀਂ ਆ ਰਹੀ ਸਰਕਾਰ ਅਜੇ ਵੀ ਚੁੱਪ ਕਿਉਂ ਆ।
ਅੱਜ ਵਿਧਾਨ ਸਭਾ 'ਚ ਤੁਸੀਂ ਇਹ ਮਾਮਲਾ ਉਠਾਇਆ, ਕੋਈ ਜਵਾਬ ਕਿਸੇ ਨੇ ਕੀ ਦਿੱਤਾ ਉਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਿਹਾ ਸੀ ਵੀ ਇਹਨਾਂ ਤੋਂ ਅਸਤੀਫਾ ਲਓ ਤਾਂ ਕਿ ਇਹ ਪੋਲੀਟੀਕਲ ਪ੍ਰੈਸ਼ਰ ਪਾਉਣ ਜੋਗੇ ਨਾ ਰਹਿਣ, ਤੇ ਜਿਹੜੀ ਇਨਕੁਆਇਰੀ ਹੈ, ਜੇ ਇਨਕੁਆਇਰੀ ਤੋਂ ਬਾਅਦ ਉਹਨਾਂ ਦੇ ਕੋਈ ਦੋਸ਼ ਨਹੀਂ ਸਾਬਤ ਹੁੰਦੇ ਤਾਂ ਬੇਸ਼ੱਕ ਉਹਨਾਂ ਨੂੰ ਬਹਾਲ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਇਹ ਪੋਲੀਟੀਕਲ ਪ੍ਰੈਸ਼ਰ ਵਧੇਗਾ ਤਾਂ ਅਫੀਸਰ ਦਾ ਰਹਿਣਾ ਔਖਾ ਹੋ ਜਾਏਗਾ। ਅਸੀਂ ਅਸਤੀਫੇ ਦੀ ਮੰਗ ਕੀਤੀ ਸੀ। ਅਸੀਂ ਪਰਚਾ ਅਜੇ ਤੱਕ ਇੱਕ ਵੀ IAS officer ਦੇ ਅਗੇਂਸਟ ਪਰਚਾ ਨਹੀਂ ਹੋਇਆ, ਅਜੇ ਤੱਕ ਕੁਝ ਨਹੀਂ ਹੋਇਆ। ਅਸੀਂ ਮੰਗ ਕਰਦੇ ਹਾਂ, ਕੈਪਟਨ ਸਾਹਿਬ ਕਹਿ ਰਹੇ ਆ ਵੀ ਅਸੀਂ ਇੱਕ ਹੋਰ ਕਮੇਟੀ ਬਣਾਵਾਂਗੇ। ਜਦੋਂ ਪਹਿਲਾਂ ਹੀ ਇਨਕੁਆਇਰੀ ਕਮੇਟੀ ਨੇ ਕੀਤੀ ਆ, ਅਸੀਂ ਨਹੀਂ ਕੀਤੀ, ਤੁਸੀਂ ਉਹਨੂੰ ਸੱਚ ਕਿਉਂ ਨਹੀਂ ਮੰਨ ਰਹੇ? ਤੁਹਾਡੀ
ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਬਚਾ ਰਿਹਾ। ਨਾਲ ਇੱਕ ਇਹ ਸਵਾਲ ਆ ਕਿ ਭਾਰਤ ਭੂਸ਼ਣ ਆਸ਼ੂ ਨੂੰ ਮੀਡੀਆ ਨੇ ਬਹੁਤ ਪੁੱਛਿਆ, ਉਹ ਬਿਲਕੁਲ ਇੱਕ ਸ਼ਬਦ ਮੂੰਹੋਂ ਨਹੀਂ ਕੱਢ ਰਹੇ। ਐਜ਼ ਏ ਮੰਤਰੀ ਉਹਨਾਂ ਨੂੰ ਵੀ ਤਾਂ ਜਵਾਬ ਦੇਣਾ ਚਾਹੀਦਾ।
ਦੇਖੋ ਜੀ, ਮੇਰੀ ਗੱਲ ਸੁਣੋ, ਇਹ ਕੋਈ ਸਰਬਜੀਤ ਕੌਰ ਮਾਣੂਕੇ ਜਾਂ ਆਮ ਆਦਮੀ ਪਾਰਟੀ ਦੀ ਵਿਜੀਲੈਂਸ ਇਨਕੁਆਇਰੀ ਨਹੀਂ ਹੈ। ਇਹ ਇਨਕੁਆਇਰੀ ਵਿਜੀਲੈਂਸ ਡਿਪਾਰਟਮੈਂਟ ਦੇ ਪ੍ਰੋਪਰ ਰਿਸਪੌਂਸੀਬਲ ਪਰਸਨਸ ਦੀ ਆ। ਇਹਦੇ 'ਚ ਮੇਰਾ ਕੁਛ ਲੈਣਾ ਦੇਣਾ ਨਹੀਂ, ਮੇਰੀ ਪਾਰਟੀ ਦਾ ਕੁਛ ਲੈਣਾ ਦੇਣਾ ਨਹੀਂ। ਕਿਵੇਂ ਕੋਈ ਕਹਿ ਦੂਗਾ ਵੀ ਮੈਂ ਇਹਦੇ 'ਚ ਇਨਵੋਲਵਡ ਆ? ਇਹ ਤਾਂ ਹੁਣ ਸਰਕਾਰ ਦਾ ਫਰਜ਼ ਬਣਦਾ ਸੀ ਉਸੇ ਇਨਕੁਆਇਰੀ ਨੂੰ ਚੱਕ ਕੇ ਉਹਨੂੰ ਅੱਗੇ ਪਰਸਿਊ ਕਰਦੇ, ਉਹਨੂੰ ਵੈਰੀਫਾਈ ਕਰਦੇ, ਨਾ ਕਿ ਜਦੋਂ ਬੰਦਾ ਸ਼ਰੇਆਮ ਕਹਿ ਰਿਹਾ ਵੀ ਰਿਪੋਰਟਾਂ ਰਿਪੋਰਟਾਂ ਤਾਂ ਬਣਦੀਆਂ ਰਹਿੰਦੀਆਂ, ਅਸੀਂ ਬਦਲ ਦਾਂਗੇ ਸਾਰਾ ਕੁਝ। ਤੇ ਤੁਸੀਂ ਇਸ ਚੀਜ਼ ਤੇ ਆਪਾਂ ਫਿਰ ਵੀ ਆਸ ਰੱਖਦੇ ਹਾਂ, ਉਹ ਕਹੇਗਾ ਵੀ ਆਹ ਰਿਪੋਰਟ ਮੈਂ ਗਲਤ ਕਹੀ ਸੀ ਤੇ ਆਹ ਸਹੀ ਕਹੀ ਸੀ।
ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮੰਤਰੀ ਹੋਵੇ ਚਾਹੇ ਸੰਤਰੀ ਹੋਵੇ, ਮੈਂ ਠੋਕ ਕੇ ਰੱਖ ਦਾਂਗਾ। ਤੁਹਾਨੂੰ ਯਕੀਨ ਹੈ ਕਿ ਸਿੱਧੂ ਕਾਰਵਾਈ ਕਰਨਗੇ?
ਇਹ ਇਨਕੁਆਇਰੀ ਜਿਹੜੀ ਸਿੱਧੂ ਸਾਹਿਬ ਦੇ ਟੇਬਲ ਤੇ ਪਹਿਲਾਂ ਪਹੁੰਚ ਚੁੱਕੀ ਹੈ। ਮੈਨੂੰ ਸਿੱਧੂ ਸਾਹਿਬ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ, ਪਰ ਚੱਕਰ ਇਹ ਆ ਵੀ ਇਸ ਟਾਈਮ ਸਿੱਧੂ ਸਾਹਿਬ ਨਾਲੋਂ ਜ਼ਿਆਦਾ ਜ਼ਰੂਰੀ ਕੈਪਟਨ ਸਾਹਿਬ ਨੂੰ ਐਕਸ਼ਨ ਲੈਣਾ ਪੈਣਾ। ਕੈਪਟਨ ਸਾਹਿਬ ਕਿੰਨਾ ਕੁ ਐਕਸ਼ਨ ਲੈਂਦੇ ਆ, ਇਹ ਸਭ ਦੇ ਸਾਹਮਣੇ ਹੀ ਆ। ਪਰ ਸਾਡਾ ਆਮ ਆਦਮੀ ਪਾਰਟੀ ਦਾ punjab ਦੇ ਲੋਕਾਂ ਨੂੰ ਇੱਕ ਵਾਅਦਾ ਕਿ ਅਸੀਂ punjab 'ਚ ਦੂਜਾ ਰੋਬਰਟ ਵਾਡਰਾ ਨਹੀਂ ਖੜਾ ਹੋਣ ਦੇਣਾ।
ਵਾਕਆਊਟ ਕੀਤਾ, ਕੀ ਮੁੱਦਾ ਸੀ ਤੁਸੀਂ ਜਿਹੜਾ ਨਾਅਰੇਬਾਜ਼ੀ ਕਰਦੇ ਬਾਹਰ ਆਏ?
ਅਸੀਂ ਅੱਜ punjab ਦੇ ਵਿਧਾਨ ਸਭਾ ਦੇ ਵਿੱਚ ਦੋ ਵਾਰੀ ਵਾਕਆਊਟ ਕੀਤਾ। ਇਸ ਤੋਂ ਇਲਾਵਾ ਤਿੰਨ ਚਾਰ ਵਾਰੀ ਦੂਸਰੇ ਮੁੱਦਿਆਂ ਤੇ, ਜਿਹੜੇ ਹੁਣ ਦੋ ਮੁੱਦੇ ਆ ਉਹਨਾਂ ਦੀ ਗੱਲ ਕਰ ਰਹੀ ਹਾਂ। ਅੱਜ ਵਾਕਆਊਟ ਦਾ ਸਾਡਾ ਸਿੰਬੋਲਿਕ ਵਾਕਆਊਟ ਸੀ 5-7 ਮਿੰਟ ਦਾ। ਉਹਦੇ ਵਿੱਚ ਪਹਿਲਾਂ ਅਸੀਂ ਕਿਹਾ ਵੀ ਤੁਹਾਡੇ ਅਸੀਂ ਚੁਣੇ ਹੋਏ ਰਿਪਰੈਜ਼ੈਂਟੇਟਿਵ ਲੋਕਾਂ ਵੱਲੋਂ ਹਰ ਜਗ੍ਹਾ ਤੇ ਉਦਘਾਟਨ ਤੁਹਾਡਾ ਹਲਕਾ ਇੰਚਾਰਜ ਕਰਤਾ, ਤੁਸੀਂ ਕਹਿੰਦੇ ਹਲਕਾ ਇੰਚਾਰਜ ਦੀ ਪ੍ਰਥਾ ਖਤਮ ਕਰਤੀ। ਸਾਡੇ ਮਲਕੀਤ ਸਿੰਘ ਦਾਖਾ ਹਰ ਜਗ੍ਹਾ ਤੇ ਜਾ ਕੇ ਉਦਘਾਟਨ ਕਰ ਰਿਹਾ, ਚੈੱਕ ਵੰਡ ਰਿਹਾ, ਕਿਹੜੀ ਅਥਾਰਟੀ ਨਾਲ ਵੰਡ ਰਿਹਾ? ਕਿਸੇ ਡੀਸੀ ਦੀ ਮੀਟਿੰਗ 'ਚ ਸਾਨੂੰ ਬੁਲਾਇਆ ਨਹੀਂ ਜਾਂਦਾ, ਕਿਸੇ ਐਜੂਕੇਸ਼ਨ ਡਿਪਾਰਟਮੈਂਟ ਦੀ ਮੀਟਿੰਗ 'ਚ ਨਹੀਂ ਬੁਲਾਇਆ ਜਾਂਦਾ। ਜੇ ਅਸੀਂ ਲੋਕਾਂ ਦੇ ਦੁੱਖ, ਸਾਡੇ ਕੋਲੇ ਲੋਕ ਆਉਂਦੇ ਆ ਵੀ ਸਾਨੂੰ ਪੁੱਛਦੇ ਨਹੀਂ, ਪੁੱਛਿਆ ਜਾਂਦਾ ਤੂੰ ਵੋਟਾਂ ਕਿਹਨੂੰ ਪਾਈਆਂ ਸੀ। ਜੇ ਕਾਂਗਰਸ ਸਰਕਾਰ ਦੇ ਵਿੱਚ ਆਮ ਲੋਕ ਹੀ ਨਹੀਂ ਮਹਿਫੂਜ਼ ਤੇ ਅਸੀਂ ਕੀ ਕਰ ਸਕਦੇ ਆ? ਹੁਣ ਗ੍ਰਾਂਟਾਂ ਡੀਸੀ ਨੂੰ ਭੇਜਤੀਆਂ, ਉਹ ਆਪਣੀ ਮਨਮਰਜ਼ੀ ਨਾਲ ਖਰਚ ਕਰ ਰਹੇ ਆ। ਅਸੀਂ ਕੀ ਕਰੀਏ? 70 ਸਾਲ ਤੋਂ punjab ਤਰਾਸਦੀ 'ਚ ਆ, ਨਾ ਨਾਲੀਆਂ ਬਣੀਆਂ, ਨਾ ਗਲੀਆਂ ਬਣੀਆਂ, ਨਾ ਸੜਕਾਂ ਬਣੀਆਂ। ਸਿਰਫ ਤੇ ਸਿਰਫ ਇਹ ਵੀ ਜਿਹੜੀ ਮੌਜੂਦਾ ਸਰਕਾਰ ਹੁੰਦੀ ਆ, ਉੱਥੇ ਐਮਐਲਏ ਨੂੰ ਦੂਜੀ ਸਰਕਾਰ ਦੇ ਨੂੰ ਕੰਮ ਨਹੀਂ ਕਰਨ ਦਿੰਦੀ। ਹੁਣ ਜਿਹੜਾ ਅਸੀਂ ਵਾਕਆਊਟ ਕਰਕੇ ਆਏ ਆ, ਉਹ ਸੰਗੋਵਾਲ ਦੇ ਵਿੱਚ ਇੱਕ ਬੱਚੀ ਨਾਲ ਅਟੈਂਪਟ ਟੂ ਰੇਪ ਹੋਇਆ, ਮਤਲਬ ਉਹਨੂੰ ਛੇੜਛਾੜ ਹੋਈ। ਉਸ ਤੋਂ ਬਾਅਦ ਉਹਦੇ ਫਾਦਰ ਨੇ ਜੁਰਤ ਕੀਤੀ, ਉਹਦੀ ਐਪਲੀਕੇਸ਼ਨ ਲਿਖਵਾਤੀ ਥਾਣੇ 'ਚ। ਪਰ ਥਾਣੇ 'ਚ ਐਪਲੀਕੇਸ਼ਨ ਲਿਖਵਾਉਣ ਤੋਂ ਬਾਅਦ ਪੁਲਿਸ ਵੱਲੋਂ ਪ੍ਰੈਸ਼ਰਾਈਜ਼ ਕੀਤਾ ਗਿਆ ਵੀ ਤੁਸੀਂ ਆਪਸ ਕੰਪਰੋਮਾਈਜ਼ ਕਰ ਲਓ। ਦਲਿਤ ਪਰਿਵਾਰ ਸੀ, ਫਾਦਰ ਹੋ ਸਕਦਾ ਡਰ ਗਿਆ ਹੋਵੇ ਜਾਂ ਹਿੰਮਤ ਨਾਲ ਖੜਾ ਰਿਹਾ ਹੋਵੇ। ਜਦੋਂ ਉਹਨੇ ਵਿਚਾਰੇ ਨੇ, ਫਾਦਰ ਨੇ ਐਕਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਮਾੜੀ ਮੋਟੀ ਅੱਗੇ ਵਧੀ, ਕੁੜੀ ਨੇ ਅਟੈਂਪਟ ਸੁਸਾਈਡ ਕਮਿਟ ਕਰ ਲਿਆ। ਉਸ ਤੋਂ ਬਾਅਦ ਉਹ ਮੰਗ ਰੱਖਦੇ ਰਹੇ ਵੀ ਅਰੈਸਟ ਕਰੋ, ਅਰੈਸਟ ਕਰੋ, ਮੁਅੱਤਲ ਕਰੋ ਜਿਹੜੇ ਜਿਹੜੇ ਡਿਫਾਲਟਰ ਆ, ਕੋਈ ਬੰਦਾ ਤਾਂ ਫੜੋ। ਇਸ ਗੱਲ ਨੂੰ 5-7 ਦਿਨ ਹੋ ਗਏ, ਅਜੇ ਤੱਕ ਕੋਈ ਨਹੀਂ ਫੜਿਆ। ਅਸੀਂ ਕਿ ਜਦੋਂ ਇਹ ਗੱਲ ਕੀਤੀ ਕਿ ਬੜੀ ਹੈਰਾਨੀ ਵਾਲੀ ਗੱਲ ਹੈ, ਅੱਜ ਸਪੀਕਰ ਸਾਹਿਬ ਨੂੰ ਸੈਸ਼ਨ ਖਤਮ ਕਰਨ ਦੀ ਕਾਹਲੀ ਸੀ, ਹਰ ਗੱਲ ਉਹਨਾਂ ਨੂੰ ਵਾਹੀਆਤ ਲੱਗੀ, ਉਹਨਾਂ ਨੂੰ ਸ਼ਗਨ ਸਕੀਮ ਦੇ ਪੈਸੇ ਮੰਗਣੇ ਵੀ ਵਾਹੀਆਤ ਲੱਗ ਰਹੇ ਸੀ, ਉਹਨਾਂ ਨੂੰ ਧੀਆਂ ਦੀ ਇੱਜ਼ਤ ਨਾਲ ਵੀ ਗੱਲ ਕਰ ਰਹੇ ਸੀ। ਇਹ ਤਾਂ ਗੱਲ ਹੋ ਗਈ, ਜੇ ਧੀਆਂ ਦੇ ਰੇਪ ਦੀ ਗੱਲ ਹੋ ਗਈ ਤਾਂ ਮੈਨੂੰ ਸਮਝ ਨਹੀਂ ਆਉਂਦਾ ਹੱਲ ਕੀ ਕੱਢਿਆ। ਇੱਕ ਬੱਚੀ ਦਾ ਮਾੜਾ ਹੋਇਆ। ਮੈਂ ਪਹਿਲਾਂ ਵੀ ਇਸ ਸੈਸ਼ਨ ਦੇ ਵਿੱਚ ਮੈਂ ਤੁਹਾਡੇ ਚੈਨਲ ਦੇ ਮਾਧਿਅਮ 4 ਵਾਰੀ ਤੁਹਾਨੂੰ ਇਸੇ ਗੱਲ ਤੇ ਬੋਲ ਚੁੱਕੀ ਹਾਂ। ਜੇ ਕੁਝ ਹੋਇਆ ਹੀ ਨਹੀਂ ਤਾਂ ਗੱਲਾਂ ਤਾਂ ਤੁਸੀਂ ਜਿੰਨੀਆਂ ਮਰਜ਼ੀ ਕਰੀ ਚੱਲੋ।
ਮਨਪ੍ਰੀਤ ਬਾਦਲ ਨੇ ਆਪਣਾ ਪੱਖ ਰੱਖਿਆ, ਕੀ ਤੁਸੀਂ ਸਹਿਮਤ ਹੋ ਕਿ ਜਿਹੜਾ ਬਜਟ ਸਹੀ ਪੇਸ਼ ਕੀਤਾ ਤੇ ਸਹੀ ਹੈ?
ਦੇਖੋ ਜੀ, ਬਜਟ ਦਾ ਜਦੋਂ punjab ਉਦੋਂ ਤੱਕ ਤਰੱਕੀ ਨਹੀਂ ਕਰ ਸਕਦਾ ਜਦੋਂ ਤੱਕ ਅਸੀਂ ਬਹੁਤ ਚੰਗੇ ਕਹਿਣੋਂ ਨਹੀਂ ਹਟਾਂਗੇ, ਸਾਨੂੰ ਅਸੈਪਟ ਕਰਨੀ ਚਾਹੀਦੀ ਹੈ ਰਿਐਲਿਟੀ। ਇਹਨਾਂ ਦਾ ਐਸਟੀਮੇਟ ਬਜਟ ਤੇ ਦੂਸਰਾ ਐਕਚੁਅਲ ਬਜਟ 'ਚ ਹੀ ਪਹਿਲਾਂ ਤਾਂ ਬਹੁਤ ਜ਼ਿਆਦਾ ਡਿਫਰੈਂਸ ਆ। ਮਨਪ੍ਰੀਤ ਬਾਦਲ ਜੀ ਪਤਾ ਨਹੀਂ ਕੀ ਸ਼ੋਅ ਕਰਨਾ ਚਾਹੁੰਦੇ ਆ। ਜੇ ਇੱਕ ਵਾਰੀ ਕਹਿ ਦੇਣਗੇ ਵੀ ਪਿਛਲੀ ਸਰਕਾਰ ਸਾਨੂੰ ਲੁੱਟ ਪੁੱਟ ਕੇ ਖਾ ਗਈ, ਤੁਸੀਂ ਸਾਨੂੰ ਗਹਿਣੇ ਧਰ ਰਹੇ ਹੋ, ਇੱਕ ਵਾਰੀ ਜੇ ਸੱਚ ਬੋਲ ਦੋਗੇ। ਹੁਣ ਤੁਸੀਂ ਆਪਾਂ ਨੂੰ ਸਭ ਨੂੰ ਪਤਾ ਵੀ ਇੰਨੀ ਡੈਫੀਸਿਟ ਬਜਟ ਆ ਕਿ ਅਸੀਂ ਆਪਣੀਆਂ ਸੈਲਰੀਆਂ ਵੀ ਲੈ ਕੇ ਲੋਕਾਂ ਤੋਂ ਲੋਨ ਦੇ ਰਹੇ ਹਾਂ, ਇਸ ਤੋਂ ਵੱਧ ਆਪਾਂ ਕੀ ਕਮਾ ਲਾਂਗੇ? ਪਰ ਅਸੀਂ ਜਦੋਂ ਤੱਕ ਆਪਣੇ ਆਪ ਨੂੰ ਸ਼ੋਅ ਆਫ ਕਰਨ 'ਚ ਲੱਗੇ ਰਵਾਂਗੇ ਤਾਂ ਮੈਨੂੰ ਤਾਂ ਲੱਗਦਾ ਨਹੀਂ punjab ਦਾ ਕੋਈ ਭਲਾ ਹੋਏਗਾ। ਕਿਵੇਂ ਮਨਪ੍ਰੀਤ ਬਾਦਲ ਜੀ ਇੱਕ ਦਾਅਵੇ ਨਾਲ ਕਹਿ ਸਕਦੇ ਆ ਵੀ ਅਸੀਂ ਅਗਲੇ ਸਾਲ ਤੱਕ ਸਰਪਲਸ ਬਜਟ ਲਿਆਵਾਂਗੇ? ਪੋਸੀਬਲ ਹੀ ਨਹੀਂ।
ਪੂਰੇ ਸੈਸ਼ਨ ਦੀ ਆਪਾਂ ਗੱਲ ਕਰੀਏ ਕਿ ਵਿਰੋਧੀਆਂ ਦੀ ਗੱਲ ਗੰਭੀਰਤਾ ਨਾਲ ਸੁਣੀ ਗਈ ਸੱਤਾਧਾਰੀਆਂ ਵੱਲੋਂ ਕਿ ਨਹੀਂ ਸੁਣੀ ਗਈ, ਕੀ ਕਹਿਣਾ ਚਾਹੋਗੇ ਟੋਟਲ ਬਜਟ ਸੈਸ਼ਨ ਬਾਰੇ?
ਮੈਂ ਸੈਸ਼ਨ ਦੇ ਵਿੱਚ ਮੁੱਦੇ ਤਾਂ ਬਹੁਤ ਚੱਕੇ, ਜਿਨ੍ਹਾਂ ਦੇ ਵਿੱਚੋਂ ਗੰਭੀਰਤਾ ਦੀ ਗੱਲ ਕਰਦੀ ਹਾਂ। ਟਰਾਂਸਪੋਰਟ ਮੰਤਰੀ ਜੀ ਨੂੰ ਅਸੀਂ ਇੱਕ CWP 15786 writ petition ਹੋਈ ਸੀ, ਬਾਦਲ ਸਰਕਾਰ ਦੀਆਂ 73 ਬੱਸਾਂ ਸੀ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਉਹ ਬੱਸਾਂ ਰੱਦ ਕਰਤੀਆਂ। 2 ਸਾਲ ਹੋ ਗਏ, ਕੈਪਟਨ ਸਰਕਾਰ ਕਹਿੰਦੀ ਸੀ ਬੱਸਾਂ ਤਾਂ ਮੈਂ ਆਉਂਦਾ ਹੀ ਬੰਦ ਕਰ ਦੂੰ। 2 ਸਾਲ ਹੋ ਗਏ, punjab ਦੀਆਂ ਸੜਕਾਂ ਤੇ ਉਹ 73 ਬੱਸਾਂ ਬਿਨਾਂ ਪਰਮਿਟ ਤੋਂ ਚੱਲ ਰਹੀਆਂ, ਬਿਨਾਂ ਪਰਮਿਟ ਤੋਂ। ਐਕਸੀਡੈਂਟ ਹੁੰਦਾ, ਮੈਂ ਪੁੱਛਿਆ ਸੀ ਕੈਪਟਨ ਸਾਹਿਬ ਨੂੰ ਵੀ ਜੇ ਉਹਨਾਂ ਬੱਸਾਂ ਰਾਹੀਂ ਐਕਸੀਡੈਂਟ ਹੁੰਦਾ, ਮੈਨੂੰ ਇਹ ਤਾਂ ਦੱਸ ਦਿਓ ਜ਼ਿੰਮੇਵਾਰ ਘਰ ਵਾਲਾ ਜਿਹੜਾ ਘਰੋਂ ਬਾਹਰ ਨਿਕਲਿਆ ਆ? ਜ਼ਿੰਮੇਵਾਰ ਤਾਂ ਪਰਿਵਾਰ ਆ ਨਾ, ਕਿਉਂਕਿ ਸ਼ਰੇਆਮ ਇਹਨਾਂ ਦੀਆਂ ਬੱਸਾਂ ਬਿਨਾਂ ਪਰਮਿਟ ਤੋਂ ਘੁੰਮ ਰਹੀਆਂ। ਨਾ ਤੁਸੀਂ ਉਹ ਡਰਾਈਵਰ ਜ਼ਿੰਮੇਵਾਰ, ਨਾ ਬੱਸ ਵਾਲਾ ਜ਼ਿੰਮੇਵਾਰ, ਕਿਉਂਕਿ ਪਰਮਿਟ ਹੀ ਹੈ ਨਹੀਂ। ਤੇ ਤੁਸੀਂ 2 ਮਿੰਟ ਤੇ 12 ਮਿੰਟ ਤੁਹਾਡੀ 2 ਮਿੰਟ ਸਰਕਾਰੀ ਬੱਸ, 12 ਮਿੰਟ ਪ੍ਰਾਈਵੇਟ ਬੱਸ, ਉਹ ਤੁਹਾਡੀਆਂ ਖੜੀਆਂ। ਸਾਡੀ ਇੱਕ ਵੀ ਗੱਲ ਨੂੰ ਗੰਭੀਰਤਾ ਨਾਲ ਲੈਂਦੇ ਤਾਂ ਅੱਜ ਤੱਕ ਇਹ 73 ਬੱਸਾਂ ਵੀ ਬੰਦ ਹੋਣੀਆਂ ਸੀ, ਇਹ 16 IAS ਅਫਸਰ ਵੀ ਸਸਪੈਂਡ ਹੋਣੇ ਸੀ, ਤੇ ਆ ਜਿਹੜੀ ਧੀਆਂ ਦੀ ਅਸੀਂ ਗੱਲ ਕੀਤੀ ਸੀ ਗੈਂਗ ਰੇਪ ਦੀ, ਮੈਂ ਲੁਧਿਆਣੇ, ਉਹਦਾ ਵੀ ਕੋਈ ਐਕਸ਼ਨ ਹੋ ਜਾਣਾ ਸੀ। ਤੇ ਜਿਹੜੀ ਮੈਂ ਲੇਡੀਜ਼ ਦੀ ਫੀਮੇਲ ਹਾਈਜਨ ਦੀ ਗੱਲ ਕੀਤੀ ਸੀ, ਉਹਦੇ ਲਈ ਵੀ 10 ਕਰੋੜ ਜਿਹੜਾ ਰੱਖਿਆ ਸੀ, ਕੁਛ ਨਾ ਤਾਂ ਕੁਛ ਨਾ ਕਰਦੇ। ਮੈਂ ਸਾਡੀ ਇੱਕ ਵੀ ਗੱਲ ਦੇ ਵਿੱਚ ਇਹਨਾਂ ਨੇ ਜੇ ਕਦੇ ਗੰਭੀਰਤਾ ਦਿਖਾਈ ਹੁੰਦੀ ਤਾਂ ਸਾਨੂੰ ਪਤਾ ਹੀ ਲੱਗ ਜਾਣਾ ਸੀ ਵੀ ਇਸ ਗੱਲ ਦਾ ਕੋਈ ਨਾ ਕੋਈ ਤਾਂ ਹੱਲ ਨਿਕਲ ਗਿਆ, ਪਰ ਸਰਕਾਰ ਕੰਨਾਂ ਤੇ ਜੂੰ ਨਹੀਂ ਸਰਕਣ ਦਿੰਦੀ ਜੀ।
ਠੀਕ ਹੈ ਜੀ, ਇਹ ਸਨ ਸਰਬਜੀਤ ਕੌਰ ਮਾਣੂਕੇ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ।
ਜੀ, thank you.
ਇਹਨਾਂ ਦਾ ਕਹਿਣਾ ਕਿ ਲੁਧਿਆਣੇ ਦੇ ਵਿੱਚ ਜੋ ਸਕੈਂਡਲ ਹੋਇਆ ਵੱਡਾ CLU ਦਾ, ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਵੀ ਜੋ ਫਸਦੇ ਨਜ਼ਰ ਆ ਰਹੇ ਨੇ। ਇਹਨਾਂ ਦਾ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਉਸ ਮਾਮਲੇ 'ਚ ਕਾਰਵਾਈ ਕਰਨ ਲਈ ਗੰਭੀਰ ਨਹੀਂ ਔਰ ਚਾਹੀਦਾ ਤਾਂ ਇਹ ਸੀ ਕਿ ਉਹ ਤੁਰੰਤ ਜੋ ਵਿਜੀਲੈਂਸ ਦੀ ਜੋ ਜਾਂਚ ਆ ਉਹਦੇ ਆਧਾਰ 'ਤੇ ਕਾਰਵਾਈ ਕਰਦੇ, ਪਰ ਉਹਨਾਂ ਇੱਕ ਹੋਰ ਕਮੇਟੀ ਬਣਾ ਕੇ ਮਾਮਲੇ ਨੂੰ ਲਟਕਾਉਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਵਿਧਾਨ ਸਭਾ 'ਚ ਹੋਰ ਜੋ ਉਠਾਏ ਉਹ ਮੁੱਦਿਆਂ ਦੀ ਗੱਲ ਵੀ ਕੀਤੀ ਔਰ ਇਹ ਕਿਹਾ ਕਿ ਬਜਟ ਸੈਸ਼ਨ ਦੌਰਾਨ ਸੱਤਾਧਾਰੀ ਗੰਭੀਰ ਨਜ਼ਰ ਨਹੀਂ ਆਏ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।
Admissions open from nursery to 10th class at SM International Public High School, Gobind Bagh, Patiala. For more information, visit our school office or contact us on these numbers.
Admissions open from nursery to 10th class at SM International Public High School, Gobind Bagh, Patiala. For more information, visit our school office or contact us on these numbers.